ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਯਾਦੂ ਕਲੇਰ ਤੇ ਇਸ ਗੀਤ ਵਿੱਚ ਮੈਂ ਉਹਨਾਂ ਜੱਟਾਂ ਦੀ ਤੇ ਉਹਨਾਂ ਕਿਸਾਨਾਂ ਦੀ ਗੱਲ ਨਹੀਂ ਕਰ ਰਿਹਾ ਜੋ ਵਿਚਾਰੇ ਕੁਦਰਤੀ ਆਫਤਾਂ ਕਰਕੇ ਜਾਂ ਮਾੜੀਆਂ ਰੇਹਾਂ ਸਪਰੇਹਾਂ ਕਰਕੇ ਜਾਂ ਫਸਲ ਮਾੜੀ ਹੋਣ ਕਰਕੇ ਜਾਂ ਫਿਰ ਮਾੜੇ ਭਾਅ ਮਿਲਣ ਕਰਕੇ ਕਰਜ਼ਈ ਹੋ ਜਾਂਦੇ ਆ ਤੇ ਮਜਬੂਰੀ ਦੇ ਵਿੱਚ ਖੁਦਕੁਸ਼ੀ ਕਰ ਜਾਂਦੇ ਆ। ਇਸ ਗੀਤ ਵਿੱਚ ਮੈਂ ਸਿਰਫ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ ਜੋ ਫੋਕਰਪੁਣੇ ਦੇ ਵਿੱਚ ਆ ਕੇ ਆਪਣੀ ਹੈਸੀਅਤ ਤੋਂ ਜ਼ਿਆਦਾ ਖਰਚੇ ਵਧਾ ਲੈਂਦੇ ਕਿ ਸਾਡੇ 'ਚ ਜੱਟਵਾਦ ਬੋਲਦਾ ਜੀ, ਜੱਟਵਾਦ ਆ ਗਿਆ ਸਾਡੇ 'ਚ। ਤੇ ਸੁਣ ਕੇ ਜਰਾ ਕੀ ਹੁੰਦਾ ਕੀ। ਉਹ ਸੁਣੋ ਜਰਾ ਜੱਟਾਂ ਦੀ ਅਸਲ ਜ਼ਿੰਦਗੀ, ਉਹ ਹੁੰਦੀ ਯਾਰੋ ਜੱਟਾਂ ਦੀ ਫਸਲ ਜ਼ਿੰਦਗੀ। ਉਹ ਗਾਣਿਆਂ 'ਚ ਹੀ ਜੋ ਮਾਰਦੇ ਆ ਬੜ੍ਹਕਾਂ, ਉਹ ਪਰ ਮਹਿੰਗਾਈ ਕੱਢ ਜਾਵੇ ਰੜਕਾਂ। ਆ ਜਿਹੜੇ ਚੁੱਕ ਚੁੱਕ ਕਰਜ਼ੇ ਆ ਸ਼ੌਂਕ ਪੂਰਦੇ, ਉਹ ਚੁੱਕ ਚੁੱਕ ਕਰਜ਼ੇ ਆ ਸ਼ੌਂਕ ਪੂਰਦੇ, ਕਹਿੰਦੇ ਅਸੀਂ ਕਿਹੜਾ ਕਿਸੇ ਨਾਲੋਂ ਘੱਟ ਹੁੰਨੇ ਆਂ। ਉਹ ਜਦੋਂ ਕਰੇ ਖੁਦਕਸ਼ੀ ਤਾਂ ਕਿਸਾਨ ਆਖਦੇ, ਉਹ ਜਦੋਂ ਮਾਰਦੇ ਬੜ੍ਹਕ ਕਹਿੰਦੇ ਜੱਟ ਹੁੰਨੇ ਆਂ। ਉਹ ਜਦੋਂ ਕਰੇ ਖੁਦਕਸ਼ੀ ਤਾਂ ਕਿਸਾਨ ਆਖਦੇ, ਜਦੋਂ ਮਾਰਦੇ ਬੜ੍ਹਕ ਕਹਿੰਦੇ ਜੱਟ ਹੁੰਨੇ ਆਂ। ਉਹ ਐਵੇਂ ਨਹੀਂ ਉਹ ਕਿਸੇ ਪਿੱਛੇ ਲੱਗ ਜਾਈਦਾ, ਉਹ ਪੱਕਿਆਂ ਨੂੰ ਦੇਖ ਕੱਚਾ ਨਹੀਂ ਉਹ ਢਾਹੀਦਾ। ਓਏ ਆਖਦੇ ਸਿਆਣੇ ਸਦਾ ਸੱਚ ਮਿੱਤਰੋ, ਬਈ ਚਾਦਰ ਨੂੰ ਦੇਖ ਪੈਰਾਂ ਨੂੰ ਫੈਲਾਈਦਾ। ਉਹ ਜਦੋਂ ਮੁੜੇ ਨਾ ਵਿਆਜ ਫਿਰ ਮੋਨੋਂ ਚੁੱਕਦੇ, ਜਦੋਂ ਮੁੜੇ ਨਾ ਵਿਆਜ ਫਿਰ ਮੋਨੋਂ ਚੁੱਕਦੇ, ਪਹਿਲਾਂ ਫੂਕ ਵਿੱਚ ਆ ਕੇ ਫੱਟੇ ਚੱਕ ਦਿੰਨੇ ਆਂ। ਉਹ ਜਦੋਂ ਕਰੇ ਖੁਦਕਸ਼ੀ ਤਾਂ ਕਿਸਾਨ ਆਖਦੇ, ਜਦੋਂ ਮਾਰਦੇ ਬੜ੍ਹਕ ਕਹਿੰਦੇ ਜੱਟ ਹੁੰਨੇ ਆਂ। ਪਰ ਅਸਲੀ ਜੱਟ ਕੌਣ ਹੁੰਦਾ? ਉਹ ਕਦੇ ਜੱਟ ਪੋਹ ਦੀਆਂ ਰਾਤਾਂ 'ਚ ਠਰਦਾ ਐ, ਤੇ ਕਦੇ ਜੇਠ ਹਾੜ ਦੀ ਧੁੱਪਾਂ 'ਚ ਸੜਦਾ ਐ। ਉਹ ਕਦੇ ਮਾਰ ਜਾਵੇ ਯਾਰ ਸੋਕਾ ਜੱਟ ਨੂੰ, ਤੇ ਕਦੇ ਜੱਟ ਗੜਿਆਂ ਦੀ ਮਾਰ ਮਰਦਾ ਐ। ਉਹ ਕਣਕ ਚੋਂ ਤੂੜੀ ਨਰਮੇ ਚੋਂ ਛਟੀਆਂ, ਬਈ ਕਣਕ ਚੋਂ ਤੂੜੀ ਨਰਮੇ ਚੋਂ ਛਟੀਆਂ, ਉਹ ਦੋ ਹੀ ਚੀਜ਼ਾਂ ਕਰਦੇ ਬਚਤ ਹੁੰਨੇ ਆਂ। ਉਹ ਜਦੋਂ ਕਰੇ ਖੁਦਕਸ਼ੀ ਤਾਂ ਕਿਸਾਨ ਆਖਦੇ, ਓਏ ਜਦੋਂ ਮਾਰਦੇ ਬੜ੍ਹਕ ਕਹਿੰਦੇ ਜੱਟ ਹੁੰਨੇ ਆਂ। ਉਹ ਕਹਿੰਦੇ ਇੱਕ ਅਸੀਂ ਛਕਦੇ ਬਲੈਕ ਨਾਗਣੀ, ਤੇ ਦੂਜੀ ਅਸੀਂ ਰੱਖਦੇ ਆਂ ਬੰਦੇ ਦਾਗਣੀ। ਉਹ ਤੀਜਾ ਥਾਰ ਜੀਪ ਫੋਰਡ ਬੁਲਟ ਸਫਾਰੀਆਂ, ਉਹ ਕਹਿੰਦੇ ਬਸ ਆਹੀ ਚੀਜ਼ਾਂ ਜਾਨ ਤੋਂ ਪਿਆਰੀਆਂ। ਗਿਣੀ ਚੱਲਿਓ ਬਈ। ਉਹ ਚੌਥਾ ਚਿੱਟੇ ਦਾ ਕਰੇਜ਼ ਨਾਲੇ ਚੰਡੀਗੜ੍ਹ ਦਾ, ਉਹ ਚੌਥਾ ਚਿੱਟੇ ਦਾ ਕਰੇਜ਼ ਨਾਲੇ ਚੰਡੀਗੜ੍ਹ ਦਾ, ਤੇ ਪੰਜਵਾਂ ਸ਼ਿਕਾਰੀ ਬੜੇ ਅੱਤ ਹੁੰਨੇ ਆਂ। ਉਹ ਜਦੋਂ ਕਰੇ ਖੁਦਕਸ਼ੀ ਤਾਂ ਕਿਸਾਨ ਆਖਦੇ, ਉਹ ਜਦੋਂ ਮਾਰਦੇ ਬੜ੍ਹਕ ਕਹਿੰਦੇ ਜੱਟ ਹੁੰਨੇ ਆਂ। ਉਹ ਕੱਲੀ ਮੁੱਛ ਜਿਹੀ ਵਧਾ ਕੇ ਸਰਦਾਰੀ ਕਹਿੰਨੇ ਆਂ, ਉਹ ਜਾਣੀਏ ਨਾ ਕੀਮਤ ਕੀ ਦਸਤਾਰ ਦੀ। ਉਹ ਯਾਦੂ ਕਲੇਰ ਫਰਵਾਹੀ ਵਾਲਿਆ, ਉਹ ਬਿਨਾਂ ਪੱਗ ਤੋਂ ਹਾਂ ਦੱਸ ਕਾਹਦੇ ਸਰਦਾਰ ਜੀ, ਉਹ ਬਿਨਾਂ ਪੱਗ ਤੋਂ ਹਾਂ ਦੱਸ ਕਾਹਦੇ ਸਰਦਾਰ ਜੀ। ਉਹ ਗੁਰਪੁਰਬਾਂ ਵੇਲੇ ਹੀ ਸਿੱਖੀ ਯਾਦ ਆਉਂਦੀ ਐ ਕਿ ਬਸ ਉਦੋਂ ਹੀ ਅਸੀਂ ਦੋ ਕੁ ਦਿਨ ਬੰਨ੍ਹ ਕੇ ਕੇਸਰੀ ਪਰਨਾ, ਸੇਵਾ ਘੱਟ ਤੇ ਅਹਿਸਾਨ ਜ਼ਿਆਦਾ ਸਮਝਦੇ ਹਾਂ ਕਿ ਉਹਨਾਂ ਤੇ ਅਹਿਸਾਨ ਕਰ ਰਹੇ ਹਾਂ ਕੋਈ। ਉਹ ਸ਼ਹੀਦੀ ਦਿਹਾੜਿਆਂ ਵੇਲੇ ਹੀ ਸਿੱਖੀ ਯਾਦ ਆਉਂਦੀ ਐ ਤੇ ਉਦਾਂ ਕੜੇ ਨਾਲ ਪੱਟ ਦੇ ਹੀ ਡੱਟ ਹੁੰਨੇ ਆਂ। ਉਹ ਜਦੋਂ ਕਰੇ ਖੁਦਕਸ਼ੀ ਤਾਂ ਕਿਸਾਨ ਆਖਦੇ, ਉਹ ਜਦੋਂ ਮਾਰਦੇ ਬੜ੍ਹਕ ਕਹਿੰਦੇ ਜੱਟ ਹੁੰਨੇ ਆਂ। ਉਹ ਜਦੋਂ ਕਰੇ ਖੁਦਕਸ਼ੀ ਤਾਂ ਕਿਸਾਨ ਆਖਦੇ।
ਉਹ ਜਦੋਂ ਮਾਰਦੇ ਬੜਕ ਕਹਿੰਦੇ ਜੱਟ ਹੁੰਨੇ ਆ। Thank you ਜੀ।